ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਕੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਿਆਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਪੜ੍ਹਾਈ ਭੈਣ ਭਰਾ ਪਤਾ ਮੰਗ ਪ੍ਰਾਪਰਟੀ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਜੀ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਜਿੰਨਾ ਚਿਰ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਂ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ ਸਾਡੇ ਘਰੇਲੂ ਰਿਸ਼ਤੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਉਹ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈਗੀ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਕੌਰ ਕਾਸਟ ਰਵਿਦਾਸੀਆ ਸਿੱਖ ਜਨਮ 1999 ਕੱਦ 5 ਫੁੱਟ 5 ਇੰਚ ਪੜਾਈ ਐਮਏ ਬੀਐਡ ਐਂਟੀਟੀ ਜੋਬ ਪ੍ਰਾਈਵੇਟ ਟੀਚਰ ਪਰਿਵਾਰ ਵਿੱਚ ਮਾਦਾ ਹਾਊਸ ਵਾਈਫ ਨੇ ਇੱਕ ਭਰਾ ਪ੍ਰਾਈਵੇਟ ਜੋਬ ਕਰਦਾ ਹੈ ਦੋ ਭੈਣਾਂ ਮੈਰਿਡ ਨੇ ਜੁਕੇ ਵਿੱਚ ਸੈਟਲ ਨੇ ਪਤਾ ਲੁਧਿਆਣਾ ਲੜਕੀ ਸੋਹਣੀ ਸੁਨੱਖੀ ਹੈ ਜੀ ਮੰਗ ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪਰਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੌਬ ਤੋਂ ਲੜਕਾ ਚਾਹੀਦਾ ਹੈ ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਿਲ ਹੈ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਤ ਜੱਟ ਸਿੱਖ ਕੱਦ 5 ਫੁੱਟ 8 ਇੰਚ ਜਨਮ 1984 ਪੜਾਈ ਪਲੱਸ 2 ਪਤਾ ਸ੍ਰੀ ਫਤਿਹਗੜ੍ਹ ਸਾਹਿਬ ਪਰਿਵਾਰ ਵਿੱਚ ਇੱਕ ਭਰਾ ਬੈਲਜੀਅਮ ਵਿੱਚ ਲੜਕਾ ਵੀ ਬੈਲਜੀਅਮ ਵਿੱਚ ਪਿਆਰ ਹੈ ਜ਼ਮੀਨ 10 ਕਿਲੇ ਦੋਵਾਂ ਪਰਿਵਾਰਾਂ ਨੂੰ 5-5 ਕਿਲੇ ਆਉਂਦੀ ਹੈ ਲੜਕਾ ਤਲਾਕशुदा ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਤਲਾਕशुदा ਜਾਂ ਵਿਤਵਾ ਬਿਨਾ ਬੱਚੇ ਤੋਂ ਲੜਕੀ ਚਾਹੀਦੀ ਹੈ ਲੜਕੀ ਇੰਡੀਆ ਤੋਂ ਹੋਵੇ ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਉਮਰ 30 ਸਾਲ ਤੋਂ ਉੱਪਰ ਹੋਵੇ ਪਰਿਵਾਰ ਦਾ ਫੋਨ ਨੰਬਰ WhatsApp ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿੱਖ ਕੱਦ 5 ਫੁੱਟ 6 ਇੰਚ ਜਨਮ 1994 ਪੜ੍ਹਾਈ ਪਲੱਸ 2 ਤੋਂ ਬਾਅਦ ਡਿਪਲੋਮਾ ਇਨ ਕੰਪਿਊਟਰ ਸਾਇੰਸ ਪਿਤਾ ਸਰਪੰਚ ਨੇ ਸਾਰਾ ਪਰਿਵਾਰ ਸੁਫੇਸਰੂ ਹੈ ਲੜਕੇ ਨੂੰ 18 ਕਿੱਲੇ ਜ਼ਮੀਨ ਆਉਂਦੀ ਹੈ ਇਕੱਲਾ ਲੜਕਾ ਹੈ ਜੀ ਕੋਈ ਭੈਣ ਭਰਾ ਨਹੀਂ ਕੰਮ ਖੇਤੀਬਾੜੀ ਲੜਕੇ ਕੋਲ ਗੱਡੀ ਅਤੇ ਖੇਤੀਬਾੜੀ ਦੇ ਸਾਰੇ ਸੰਦ ਆਪਣੇ ਨੇ ਤੇ ਵਧੀਆ ਉਠੀ ਪਾਈ ਹੋਈ ਹੈ ਪਤਾ ਹਿਸ਼ਾਲਪੁਰ ਮੰਗ ਲੜਕੀ ਕੈਨੇਡਾ ਪੀਆਰ ਜਾਂ ਪਰਕ ਪਰਮਰਤੇ ਹੋਵੇ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵਧੀਆ ਸੁਭਾਅ ਵਾਲੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਕਸਟ ਜੱਟ ਸਿੱਖ ਕੱਦ 5 ਫੁੱਟ 8 ਇੰਚ ਉਮਰ 33 ਸਾਲ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਆਸਟ੍ਰੇਲੀਆ ਵਿੱਚ ਲੜਕਾ ਪੁਰਤਗਾਲ ਵਿੱਚ ਸੀ ਹੁਣ ਇੰਡੀਆ ਆਇਆ ਹੋਇਆ ਹੈ ਲੜਕਾ ਸੋਨਾ ਸੁਨੱਖਾ ਹੈ ਲੜਕੇ ਨੂੰ 13 ਗੀਲੇ ਜ਼ਮੀਨ ਆਉਂਦੀ ਹੈ ਪਤਨ ਕੋਦਰ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਸੋਹਣੀ ਸੁਨਖੇ ਲੜਕੀ ਚਾਹੀਦੀ ਹੈ ਲੜਕੀ ਕਿਸੇ ਵੀ ਕਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸਟਾ ਰੋਡ ਕਰੋ ਜੀ ਨਾਮ ਖੋੜ ਜਨਮ 212000 ਕੱਦ 5 ਫੁੱਟ 6 ਇੰਚ ਕਾਸਟ ਜੱਟ ਸਿੱਖ ਪੜਾਈ ਬੈਚਲੋਰ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀ ਕਰਦੇ ਨੇ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪਰਾ ਕੈਨੇਡਾ ਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਹੈ ਪਤਾ ਲੁਧਿਆਣਾ ਮੋਂ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ ਏ ਪੀ ਆਰ ਹੋਵੇ ਲੜਕੇ ਕੋਲ ਘੱਟੋ 10 ਕਿਲੇ ਜ਼ਮੀਨ ਹੋਵੇ ਸਿਰਫ ਜੱਟ ਸਿੱਖ ਕਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਇਹਨਾਂ ਦੇ ਏਰੀਆ ਦੇ ਨੇੜੇ ਦੇ ਸੰਪਰਕ ਕਰ ਸਕਦੇ ਹਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 26 1 2000 ਗੋਤ ਪਠੜ ਪੜਾਈ ਪਲੱਸ 2 ਪਾਸ ਕਾਸਟ ਜੱਟ ਸਿੱਖ ਕੱਦ 5 ਫਟ 8 ਇੰਚ ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ ਹੈ ਸਾਰੀ ਫੈਮਿਲੀ ਕੈਨੇਡਾ ਵਿੱਚ ਸੈਟਲ ਹੈ ਜ਼ਮੀਨ 8 ਕਿਲੇ ਇੰਡੀਆ ਦਾ ਪਤਾ ਲੁਧਿਆਣਾ ਨਾਲ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਕੰਮ ਆਟੋ ਮਕੈਨਿਕ ਦਾ ਲੜਕਾ ਸੋਨਾ ਸਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨਾਲ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1 2 1990 ਕੱਦ 5 ਫੁੱਟ 9 ਇੰਚ ਆਸ਼ ਰਵੀਦਾਸੀਏ ਪੜਾਈ ਐਮ ਐਮ ਬੀ ਐਡ ਲੜਕਾ ਪ੍ਰਾਈਵੇਟ ਸਕੂਲ ਵਿੱਚ ਟੀਚਰ ਦੀ ਜੌਬ ਕਰਦਾ ਹੈ ਜੀ ਲੜਕਾ ਬਧੀਆ ਸੁਭਾਅ ਦਾ ਹੈ ਪਤਾ ਜਲੰਧਰ ਪਰਿਵਾਰ ਵਿੱਚ ਮਾਤਾ ਤੇ ਦੋ ਭੈਣਾਂ ਨੇ ਦੋਵੇਂ ਭੈਣਾਂ ਨੇ ਇੱਕ ਭਰਾ ਹੈ ਉਹ ਵੀ ਮੈਰਿਡ ਹੈ ਲੜਕਾ ਸੋਹਣਾ ਸੁਨਖਾ ਹੈ ਕੋਈ ਨਸਨ ਨਹੀਂ ਕਰਦਾ ਵੈਸਨੂ ਹੈ ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ ਹੈ ਲੜਕਾ ਬੇਕਸੂਰ ਹੈ ਮੰਗ ਇਹਨਾਂ ਨੂੰ ਵਧੀਆ ਧਰੇਲੋ ਪਰਿਵਾਰ ਤੋਂ ਸੋਹਣੀ ਸੁਨਖੀ ਕੁੜੀ ਜਾਂ ਤਲਾਕशुदा ਲੜਕੀ ਚਾਹੀਦੀ ਹੈ ਐਸੀ ਕਾਸ਼ਤੋਂ ਪਹਿਲ ਹੈ ਬਾਕੀ ਹੋਰ ਕਾਸਟ ਵੀ ਸੰਪਰਕ ਕਰ ਸਕਦੇ ਨੇ ਐਨ ਆਰ ਆਈ ਲੜਕੀ ਬੱਚੇ ਵਾਲੀ ਵੀ ਮਨਜ਼ੂਰ ਹੈ ਪਰਿਵਾਰ ਦੇ ਫੋਨ ਨੰਬਰ ਤੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਗੋਤ ਸੰਤੂ ਕਾਸਟ ਜੱਟ ਸਿੱਖ ਜਨਮ 14/1997 ਕੱਦ 5 ਫਟ 8 ਇੰਚ ਪੜਾਈ ਮਾਸਟਰ ਡਿਗਰੀ ਸੌਫਟਵੇਅਰ ਇੰਜੀਨੀਅਰ ਪਰਿਵਾਰ ਵਿੱਚ ਲੜਕੇ ਦੇ ਮਾਤਾ ਪਿਤਾ ਤੇ ਇੱਕ ਛੋਟਾ ਭਰਾ ਹੈ ਸਾਰਾ ਪਰਿਵਾਰ ਯੂ ਐਸ ਏ ਵਿੱਚ ਹੈ ਲੜਕਾ ਯੂ ਐਸ ਏ ਸਿਟੀਜ਼ਨ ਹੈ ਲੜਕੇ ਦਾ ਯੂ ਐਸ ਏ ਵਿੱਚ ਵਧੀਆ ਕਾਰੋਬਾਰ ਹੈ ਲੜਕੇ ਦੇ ਯੂ ਐਸ ਏ ਵਿੱਚ ਕਈ ਘਰ ਨੇ ਵਧੀਆ ਪ੍ਰੋਪਰਟੀ ਹੈ ਲੜਕੇ ਦਾ ਇੰਡੀਆ ਦਾ ਪਤਾ ਜਲੰਧਰ ਹੈ ਲੜਕਾ ਸੋਨਾ ਸਨਕਾਏ ਦੀ ਮੰਗ ਇਹਨਾਂ ਨੂੰ ਸੋਨੇ ਸਨਕੀ ਲੜਕੇ ਕੈਨੇਡਾ ਜਾਂ ਯੂ ਐਸ ਏ ਵਿੱਚ ਪੀ ਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਦੀ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜਨਮ 1992 ਕੱਦ 5 ਫੁੱਟ 9 ਇੰਚ ਪੜ੍ਹਾਈ ਗ੍ਰੈਜੂਏਸ਼ਨ ਕਾਸਟ ਜੱਟ ਸਿੱਖ ਪਤਾ ਸ਼੍ਰੀ ਫਤੇਗੜ ਸਾਹਿਬ ਇੰਡੀਆ ਤੋਂ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਲੜਕੇ ਦਾ ਇੱਕ ਪਰਾ ਯੂਐਸਏ ਵਿੱਚ ਹੈ ਇੱਕ ਭੈਣ ਕੈਨੇਡਾ ਵਿੱਚ ਮੈਰਣ ਹੈ। ਲੜਕਾ ਯੂਐਸਏ ਵਿੱਚ ਹੈ। ਮੰਗ ਇਹਨਾਂ ਨੂੰ ਵਧੀਆ ਕਰੇਲੂ ਪਰਿਵਾਰ ਤੋਂ ਸੋਹਣੀ ਸੁਨਖੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਇਹਨਾਂ ਨੂੰ ਸਿਰਫ ਜੱਟ ਸਿੱਖ ਕਸਟ ਵਾਲੇ ਹੀ ਸੰਪਰਕ ਕਰਨ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਏਐਸ ਸੈਣੀ ਜਨਮ 671998 कद 5 फुट 10 इंच कास्ट सिख सैनी पढ़ाई मैकेनिकल इंजीनियरिंग ਤੇ ਬੈਚਲਰ ਆਫ ਪ੍ਰੋਫੈਸ਼ਨਲ ਮੈਟਰੋਨਿਕਸ ਮਈ 2025 ਵਿੱਚ ਕੰਪਲੀਟ ਹੋਵੇਗਾ ਲੜਕਾ ਸੋਨਾ ਸੁਨੱਖਾ ਹੈ ਲੜਕੇ ਦੀ ਹੋਬੀਸ ਯੋਗਾ ਐਕਸਰਸਾਈਜ਼ ਸਾਈਕਲਿੰਗ ਸਵੀਮਿੰਗ ਤੇ ਬਿਜ਼ਨਸ ਬੁੱਕ ਪੜ੍ਹਨਾ ਸ਼ੌਂਕ ਹੈ ਲੜਕਾ ਨਸ਼ੇ ਤੋਂ ਰਹਿਤ ਹੈ ਸੈਲਰੀ ਰੀਅਲ اسٹیਟ ਬਰਕ ਅਤੇ ਮਲਟੀਪਲ ਅਰਬਨ ਪ੍ਰੋਪਰਟੀ ਤੋਂ ਤੇ ਰੈਂਟਰੀ ਇਨਕਮ 80000 ਪਲੱਸ ਪਤਾ ਨੇੜੇ ਇੰਟਰਨੈਸ਼ਨਲ 에য়ারਪੋਰਟ ਦਿੱਲੀ ਪਰਿਵਾਰ ਵਿੱਚ ਮਾਤਾ ਅਫਸਰ ਨੇ ਪਿਤਾ ਪ੍ਰੋਪਰਟੀ ਡੀਲਰ ਹਨ ਇੱਕ ਭੈਣ ਮੈਰਿਡ ਹੈ ਕੈਨੇਡਾ ਵਿੱਚ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇੱਕ ਕੁਆਇਟਡ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਨਰਮ ਸੁਭਾਅ ਵਾਲੀ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਹੈ ਲੜਕੀ ਸਿੱਖ ਸੈਣੀ ਜਾਂ ਜਨਰਲ ਕਸਟ ਤੋਂ ਹੋਵੇ ਮੈਰਿਜ ਬਿਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਰਮਨ 97 कद 5 फुट 8 इंच पढ़ाई प्लस 2 कास्ट जाट सिख गोत्र बडायच जमीन 4 किले पता तर्दन सारन साहिब परिवार ਵਿੱਚ ਇੱਕ ਭੈਣ ਮੈਰਿਡ ਹੈ ਦੋ ਭਰਾ ਮੈਰਿਡ ਨੇ ਇੱਕ ਕੈਨੇਡਾ ਵਿੱਚ ਇੱਕ ਆਰਮੀ ਵਿੱਚ ਗਵਰਨਮੈਂਟ ਚੌਕ ਕਰਦਾ ਹੈ ਲड़का ਪੁਰਤਗਾਲ ਵਿੱਚ ਪੀਆਰ ਹੈ ਵਧੀਆ ਕੰਮਕਾਰ ਹੈ ਲड़का ਸੋਹਣਾ ਸੁਨਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਦਾਤ ਦੀ ਕੋਈ ਮੰਗ ਨਹੀਂ ਹੈ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 43 ਸਾਲ ਕੱਦ 5 ਫੁੱਟ 6 ਇੰਚ ਕਸਟ ਅਰੋੜਾ ਸਿੱਖ ਕਾਲੜਾ ਪੜ੍ਹਾਈ ਪਲੱਸ 2 ਕੰਮ ਐਲੂਮੀਨੀਅਮ ਗੇਟ ਫੈਬਰਿਕ ਟੋਰ ਦੀ ਆਪਣੀ 100 ਦੁਕਾਨ ਹੈ ਜੀ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਇੱਕ ਭਰਾ ਮੈਰਿਡ ਹੈ ਲੜਕਾ ਵਧੀਆ ਪਰਿਵਾਰ ਤੋਂ ਛੋਟਾ ਸੁਨੱਖਾ ਹੈ ਇੰਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਇੰਨਾਂ ਦੇ ਇੱਕ ਬੇਟੀ 13 ਸਾਲ ਦੀ ਇੱਕ ਬੇਟਾ 10 ਸਾਲ ਦਾ ਹੈ ਪਤਾ ਅੰਮੋਰ ਮੰ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਮਾਂ ਮੈਂ ਤਲਾਕशुदा ਹੋਵੇ ਪਰ ਮੈਂ ਕੁਵਾਰੀ ਹੋਵੇ ਜਿਨ੍ਹਾਂ ਕੋਲ ਇੱਕ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਹਨ ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਹਨ ਕੋਈ ਜਾਤੀ ਬੰਦਾ ਨਹੀਂ ਹੈ ਪਰਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਪੰਦੇਰ ਜਨਮ ਨਿਸਰ 90 ਕੱਦ 5 ਫੁੱਟ ਸੇਹਨ ਚ ਕਾਸਟ ਜੱਟ ਸਿਕਰ ਤਹਿਸੀਲ ਪੈਂ ਜਿਲ੍ਹਾ ਲੁਧਿਆਣਾ ਪੜਾਈ ਐਮਸੀਏ ਇੰਡੀਆ ਤੋਂ ਆਈਟੀ ਪੋਸਟ ਗ੍ਰੈਜੂਏਟਡ ਡਿਪਲੋਮਾ ਕੈਨੇਡਾ ਤੋਂ ਆਈਟੀ ਕੰਪਨੀ ਆਫਿਸ ਵਿੱਚ ਵਧੀਆ ਜੋਬ ਕਰਦੇ ਹਨ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਪ੍ਰਮਟਮ ਰੈਂਦੀ ਹੈ ਲੜਕੀ ਦਾ ਇੱਕ ਪਰਾ ਕੈਨੇਡਾ ਵਿੱਚ ਪੀਆਰ ਹੈ ਮੈਰਿਡ ਹੈ ਲੜਕੀ ਬੇਕਸੂਰ ਥੋੜੇ ਸਮੇਂ ਤੋਂ ਤਲਾਕ ਸੁਧਾ ਹੈ ਕੋਈ ਬੱਚਾ ਨਹੀਂ ਹੈ ਮੰਗ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਣ ਵਾਲਾ ਲੜਕਾ ਚਾਹੀਦਾ ਹੈ ਲੜਕਾ ਨਸਾਰਾ ਹੋਵੇ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਿਜ ਗੁਰ ਵਾਲੇ ਪਰਿਵਾਰ ਨੂੰ ਫੋਨ ਲਾ ਗਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 27 ਸੇ 1997 ਕਾਸਟ ਜੱਟ ਸਿੱਖ ਗੋਤ ਪੰਕੂ ਕੱਦ 5 ਮਟ 10 ਇੰਚ ਜੌਬ ਮਰਚੈਂਟ ਨੇਵੀ ਵਿੱਚ ਹੈੱਡ ਆਫਸਰ ਪੰਜ ਕੰਟਰੀਆਂ ਦਾ ਵੀਜ਼ਾ ਲੜਕੇ ਕੋਲ ਤਨਖਾਹ 1,75,000 ਇੱਕ ਮਹੀਨੇ ਦੀ ਪਰਿਵਾਰ ਵਿੱਚ ਪਿਤਾ ਸ਼ੁਕਰ ਮੱਲ ਤੋਂ ਰਿਟਾਇਰ ਨੇ ਇੱਕ ਪ੍ਰਾਮੈਰਿਡ ਹੈ ਕੈਨੇਡਾ ਵਿੱਚ ਸੈਟਲ ਹੈ ਇੱਕ ਭੈਣ ਮੈਰਿਡ ਹੈ ਜ਼ਮੀਨ 8 ਕਿਲੇ ਦੋਵਾਂ ਪ੍ਰਾਮਾਂ ਨੂੰ 4-4 ਕਿਲੇ ਆਉਂਦੀ ਹੈ ਪਤਾ ਚਮਕੌਰ ਸਾਹਿਬ ਜ਼ਿਲ੍ਹਾ ਰੋਪੜ ਲੜਕਾ ਸੋਨਾ ਸੁਨੱਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੀਲੀ ਹੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਐਨ ਆਰ ਆਈ ਹੋਵੇ ਲੜਕੀ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4 6 1985 ਪੜਾਈ 12 ਕੱਦ 5 ਫੁੱਟ 7 ਇੰਚ ਗੋਤ ਜੋਟ ਮਰਾਦਾ ਕਾਸਟ ਅਰੋੜਾ ਸਿੱਖ ਲੜਕੇ ਦੇ ਦੋ ਭਰਾ ਨੇ ਇੱਕ ਮੈਰਿਡ ਤੇ ਇੱਕ ਹਨ ਮੈਰਿਡ ਇੱਕ ਭੈਣ ਮੈਰਿਡ ਹੈ ਲੜਕੇ ਦੀ 16 ਲੱਖ ਸਾਲ ਦੀ ਆਮਦਨ ਹੈ ਜੀ ਲੜਕੇ ਦਾ ਟਰੋਪੀ ਡੀਲਰ ਤੇ ਫਾਈਨਾਂਸ ਦਾ ਕੰਮ ਹੈ ਲੜਕੇ ਦੀ ਪਠੇਂਡਾ ਉਹ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਹਣਾ ਸੁਨਖਾ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨਖੀ ਹੋਵੇ ਪਰ ਮੈਂ ਗਰੀਬ ਘਰ ਤੋਂ ਹੋਵੇ ਕੋਈ ਦਾਦੀ ਮੰਗ ਨਹੀਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਬਿਨਾ ਬੱਚੇ ਤੋਂ ਹੋਵੇ ਅਰੂੜਾ ਸਿੱਖ ਕਾਸਟ ਵਿੱਚ ਪਹਿਲ ਹੈ ਜੀ ਬਾਕੀ ਉਹ ਚ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਐਸੀ ਇਹਨਾਂ ਐਸੀ ਕਾਸਟ ਇਹਨਾਂ ਨੂੰ ਸੰਪਰਕ ਨਾ ਕਰਨ ਜੀ ਮੈਰਜਪੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਦੀਪ ਤੋਰਾ ਕਾਸਟ ਰਵੀਦਾਸ ਸਿੱਖ ਜਨਮ ਚ 17 ਸੇ 1986 ਕਦ 6 ਫੁੱਟ 1 ਇੰਚ ਪੜਾਈ 10 ਪਾਸ ਪਤਾ ਫਗਵਾੜਾ ਇੰਡੀਆ ਤੋਂ ਲੜਕੇ ਦੇ ਮਾਤਾ ਪਿਤਾ ਨਹੀਂ ਹਨ ਲੜਕੇ ਦੀ ਇੱਕ ਪੈਣ ਇੰਗਲੈਂਡ ਵਿੱਚ ਹੈ ਜੀ ਇੱਕ ਭਰਾ ਇਟਲੀ ਵਿੱਚ ਹੈ ਲੜਕਾ ਵੀ ਇਟਲੀ ਵਿੱਚ ਪੱਕਾ ਹੈ ਵਧੀਆ ਕਾਰੋਬਾਰ ਹੈ ਤੇ ਆਪਣਾ ਘਰ ਹੈ ਲੜਕਾ ਸੋਨਾ ਸੁਨੱਖਾ ਤੇ ਤਲਾਕ ਸੁਦਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਇਟਲੀ ਤੋਂ ਹੋਵੇ ਦਾ ਪਹਿਲ ਹੈ ਭਾਵੇਂ ਲੜਕੀ ਤਲਾਕ ਸੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਰਵਿਦਾਸ ਸਿੱਖ ਕਾਸ਼ਟ ਨੂੰ ਪਹਿਲ ਹੈ ਹੋਰ ਕਾਸ਼ਟ ਵੀ ਸੰਪਰਕ ਕਰ ਸਕਦੇ ਹਨ ਪਰ ਰਾਧਾ ਸਵਾਮੀ ਸੰਪਰਕ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਜੁਲਾਈ 2003 ਕਾਸ਼ਟ ਜੱਟ ਸਿੱਖ ਗੋਤ ਬਰਾੜ ਕਦ 6 ਪਟ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾਪਰਾ ਹੈ ਜ਼ਮੀਨ 35 ਕਿਲੇ ਧੂਮਾਪੁਰਾ ਮਾਣ ਨੂੰ 17.5 17.5 ਕਿਲੇ ਆਉਂਦੀ ਹੈ ਹੋਰ ਸੈਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕਰਮਕਾਰ ਹੈ ਲੜਕਾ ਸੋਹਣਾ ਸੁਨਖਾਰ ਨਸ਼ੇ ਤੋਂ ਰਹਿਤ ਹੈ ਮੰਗ ਇਹਨਾਂ ਨਾਲੋਂ ਬਦਿਆ ਪਰਿਵਾਰ ਤੋਂ ਪੜੀ ਲਿਖੀ ਸੋਹਣੀ ਸੁਨਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਬਠਿੰਡਾ ਮੁਖਤਸਰ ਸਾਹਿਬ ਫਰੀਦਕੋਟ ਨੂੰ ਪਹਲ ਹੈ ਜੀ ਮੈਰਿਜ ਬਿਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸਟਾ ਨੋਟ ਕਰੋ ਜੀ ਨਾਮ ਸਿੰਘ ਜਨਮ 30/10/1996 कद 5 फुट 8 इंच कास्ट जाट सिख गोत्र संधू पढ़ाई प्लस 2 2 साल ਦਾ ਆਈਟੀਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਹੈ ਪਤਾ ਮਰੇਟਪੁਰ ਟਲਾ ਲੜਕੇ ਨੂੰ 5 ਕਲਾ ਜਮੀਨ ਆਉਂਦੀ ਹੈ ਲੜਕੇ ਦਾ ਏਸੀ ਦੀ ਫਿਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤ ਧਾਰੀ ਨੇ ਇੱਕ ਭੈਣ ਮੈਰਿਡ ਹੈ ਉਹ ਵੀ ਅਮਰਤਧਾਰੀ ਹੈ ਲੜਕਾ ਵੀ ਅਮਰਤਧਾਰੀ ਹੈ ਸਾਰਾ ਪਰਿਵਾਰ ਅਮਰਤਧਾਰੀ ਹੈ ਲੜਕਾ ਤਲਾਕ ਸੁਦਾ ਹੈ ਤੇ ਵੇਖਸੂਰ ਹੈ ਲੜਕਾ ਸੋਨਾ ਸਨਕਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕ ਸੁਦਾ ਲੜਕੀ ਚਾਹੀਦੀ ਹੈ ਬੱਚੇਵਾਨੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਗਰੀਬ ਘਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਹੈ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸਟ ਜੱਟ ਸਿੱਖ ਗੋਤ ਬਰਾੜ ਕੱਦ 5 ਫੁੱਟ 7 ਇੰਚ ਪੜਾਈ ਸਿਵਲ ਇੰਜੀਨੀਅਰਿੰਗ ਤੇ ਆਰਟੀਕਲ ਆਰਕਟੈਕਚਰ ਪਤਾ ਮੋਗਾ ਲੜਕਾ ਕੈਨੇਡਾ PR ਹੈ ਜੌਬ ਸਟਰਕਚਰਲ ਡਿਜ਼ਾਈਨਰ ਤੇ ਟਰੱਕ ਡਰਾਈਵਰ ਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਪਿਤਾ ਮਾਤਾ ਪਿਤਾ ਕੋਲ ਕੈਨੇਡਾ ਦਾ ਸੁਪਰ ਵੀਜ਼ਾ ਹੈ ਇੱਕ ਵੱਡਾ ਪਰ ਆ ਮੈਰਡ ਹੈ ਇੰਗਲੈਂਡ ਵਿੱਚ ਹੈ ਜ਼ਮੀਨ 8 ਕਿਲੇ ਦੋਮਾ ਪਰਾਂਵਾਂ ਨੂੰ 4-4 ਕਿਲੇ ਆਉਂਦੀ ਹੈ ਲੜਕੇ ਦਾ ਸਾਰਾ ਪਰਿਵਾਰ ਅਮੁਕਤਤਾਰੀ ਹੈ ਲੜਕੇ ਦਾ ਅਮਰਤ ਨਹੀਂ ਸਕਿਆ ਪਰ ਭਗਵਾਨ ਦਾ ਹੈ ਮੰਗ ਇਹਨਾਂ ਨੂੰ ਵਧੀਆ ਵੈਸ ਨੂੰ ਪਰਿਵਾਰ ਤੋਂ ਵਧੀਆ ਪੜੀ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ ਹੈ ਜੀ ਜੇ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਮੁੰਗਾ ਫਰੀਦਕੋਟ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਉਹ ਲਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 24 ਸਾਲ ਗੋਤ ਸਾਨਣ ਕਾਸਤ ਸੈਣੀ ਮੰਗਲਿਕ ਲੜਕਾ ਕੱਦ 5 ਫੁੱਟ 4 ਇੰਚ ਪੜਾਈ ਪਲਾਸਟੂਰ ਲੜਕੇ ਦੀ ਆਸਟ੍ਰੇਲੀਆ ਜਾਣ ਲਈ ਵੀਜ਼ਾ ਅਪਲੀਕੇਸ਼ਨ ਅਪਲਾਈ ਕੀਤੀ ਹੋਈ ਹੈ ਜ਼ਮੀਨ ਸਾਥ ਦੇ ਲਈ ਪਰਿਵਾਰ ਵਿੱਚ ਤਿੰਨ ਭੈਣਾਂ ਨੇ ਆਸਟ੍ਰੇਲੀਆ ਤੇ ਕੈਨੇਡਾ ਵਿੱਚ ਵੈਲ ਸੈਟਲਡ ਨੇ ਪਤਾ ਸਿਆਰ ਪਰ ਲੜਕਾ ਸੋਨਸ ਨੇ ਕਿਹਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਪੜੀਲੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜੱਟ ਸੈਣੀ ਲਵਾਣਾ ਹੋਵੇ ਲੜਕੀ ਮੰਗਲੀਕ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿੱਖ ਗੋਤ ਸੋਮਲ ਕੱਦ 6 ਫੁੱਟ 2 ਇੰਚ ਜਨਮ 2000 ਪੜਾਈ ਪਲੱਸ 2 ਬੀਏ ਤੇ 1 ਸਾਲ ਦਾ ਕੰਪਿਊਟਰ ਡਿਪਲੋਮਾ ਲੜਕਾ ਕੈਨੇਡਾ ਬ੍ਰੈਂਟਮ ਵਰਕ ਪਰਮਿਟ ਤੇ ਹੈ ਜੀ ਜੌਬ ਲੜਕਾ ਕੈਨੇਡਾ ਵਿੱਚ ਟਰੱਕ ਡਰਾਈਵਰ ਹੈ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਹਨ ਕੋਈ ਭੈਣ ਭਰਾ ਨਹੀਂ ਹੈ ਲੜਕਾ ਸੋਨਾ ਸੁਨੱਖਾ ਹੈ ਪਤਾ ਪਾਇਲ ਦਿਨਾਂ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਕਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 27 ਸਾਲ ਦਾ ਸੈਣੀ ਗੋਤ ਬੋਲੇ ਕੱਦ 5 ਫਟ 3 ਇੰਚ ਪੜਾਈ ਬੀਏ ਸੀ ਨਰਸਿੰਗ ਪਰਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ ਮਾਦਾ ਹ우스 ਵਾਈਫ ਨੇ ਤੇ ਇੱਕ ਪਰਾ ਯੂ ਐਸ ਏ ਵਿੱਚ ਹੈ ਪਤਾ ਹੁਸ਼ਿਆਰਪੁਰ ਲੜਕੇ ਸੁਣੀ ਸਨ ਕੀ ਹੈ ਥੋੜੇ ਸਮੇਂ ਤੋਂ ਤਲਾਕशुदा ਕੋਈ ਬੱਚਾ ਨਹੀਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਕੈਨੇਡਾ ਨਿਊਜ਼ੀਲੈਂਡ ਯੂ ਐਸ ਏ ਯੂ ਕੇ ਆਸਟ੍ਰੇਲੀਆ ਜਰਮਨੀ ਤੋਂ ਲੜਕੇ ਨੂੰ ਪਹਿਲ ਹੈ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਵਧੀਆ ਗਵਰਨਮੈਂਟ ਜੌਬ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਇਹਨਾਂ ਨੂੰ ਜੱਟ ਸੈਣੀ ਲੁਆਣਾ ਕਾਸਟ ਦੇ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰਤਧਾਰੀ ਲੜਕਾ ਜਨਮ 1991 ਕੱਤ 5 ਫੁੱਟ 6 ਇੰਚ ਪੜਾਈ ਬੀਏ ਐਮ ਐਮ ਫਿਲ ਕਾਸਟ ਰਾਮ ਕੜੀਆ ਪਤਾ ਸਮਾਣਾ ਪਟਿਆਲਾ ਜੋਬ ਪ੍ਰਾਈਵੇਟ ਜੋਬ ਕਰਦਾ ਹੈ ਲੜਕਾ ਪਰਿਵਾਰ ਵਿੱਚ ਪਿਤਾ ਘਾਰ ਬੈਠ ਕੇ ਦਾ ਕੰਮ ਕਰਦੇ ਨੇ ਮਾਤਾ ਅਕਸ਼ਪਰ ਨੇ ਦੋ ਪੈਣਾ ਮੈਰਡਰ ਨੇ ਇੱਕ ਵੱਡਾ ਭਰਾ ਮੈਰਡ ਹੈ ਭਰਾ ਦੀ ਜੋਬ ਕੀਰਤਨੀਆਂ ਜੱਥਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅਮਰਤਧਾਰੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਰਾਮ ਕੜੀਆ ਹੀ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੀ ਹੋਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 18 1992 ਕਾਸਟ ਸ਼ਿੰਬੇ ਪਤਾ ਲੁਧਿਆਣਾ ਕੱਦ 5 ਫੁੱਟ 7 ਇੰਚ ਪਿਤਾ ਸੁਖਦੇਵ ਸਿੰਘ ਗੋਤ ਫਰਵਾਹੀ ਨਾਨਕੇ ਗੋਤ ਨਾਗੀ ਪੜ੍ਹਾਈ میٹرਕ ਪਾਸ ਜੌਬ ਇਲੈਕਟ੍ਰੀਸ਼ੀਅਨ ਲੜਕਾ ਮੰਗਲੀਕ ਹੈ ਜੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਕਾਰੋਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਮੰਗ ਨਹੀਂ ਹੈ। ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀਬੰਦਨ ਨਹੀਂ ਹੈ। ਲੜਕੀ ਮੰਗਲੀ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ। ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪਕ ਕੁਮਾਰ ਅਨਮੈਰਿਡ ਲੜਕਾ ਜਨਮ 29/1985 ਕਾਤ 5 ਫੁੱਟ 5 ਇੰਚ ਪੜਾਈ ਬੀ ਐਸ ਸੀ ਆਈ ਟਿ ਡਿਪਲੋਮਾ ਇਨ ਆਰਟ ਐਂਡ ਕ્રાਫਟਰ ਕਾਸਟ ਐਸ ਸੀ ਜੋਬ ਐਡੀਟਰ ਪਿਤਾ ਤਾ ਗੋਤ ਜਨਾਕਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਤਿੰਨ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਲਜ ਵਿੱਚ ਲੈਕਚਰਰ ਹੈ ਇੱਕ ਭੈਣ ਅਨਮੈਰਿਡ ਹੈ ਇੱਕ ਪੈਨ ਮੈਂਟਲੀ ਥੋੜਾ ਵੀਕ ਨੇ ਪਤਾ ਹੁਸ਼ਿਆਰ ਪਰ ਲੜਕਾ ਤੇ ਪਰਿਵਾਰ ਵੈਸ ਨੂੰ ਹੈ ਬਿਆਸ ਤੋਂ ਨਾਮਦਾਨ ਮਿਲਿਆ ਹੋਇਆ ਹੈ ਪਰਿਵਾਰ ਨੂੰ ਮੰਗ ਇਹਨਾਂ ਨੂੰ ਵੈਸ ਨੂੰ ਪਰਿਵਾਰ ਤੋਂ ਘਰ ਘਰ ਸਵਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਪਰ ਮੇ ਬਿਲਕੁਲ ਗਰੀਬ ਘਰ ਤੋਂ ਹੋਵੇ ਕੋਈ ਮੰਗ ਨਹੀਂ ਐਨਆਰਆਈ ਸੰਪਰਕ ਨਾ ਕਰਨ ਜੀ ਲੜਕੀ ਨਮਾਸਰ ਜਲੰਧਰ ਲੁਧਿਆਣਾ ਹੁਸ਼ਿਆਰ ਪਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਇਲਾਕੇ ਸੰਪਰਕ ਨਾ ਕਰਨ ਜੀ ਮੈਰਿਜ ਬਿਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਸਤਾ ਨੋਟ ਕਰੋ ਜੀ ਨਾਮ ਕੌਰ ਅਲ ਮੈਰਡ ਲੜਕੀ ਜਨਮ 2 2 1983 ਪੜਾਈ ਐਮ ਐਮ ਐਡ ਗੱਦ 5 ਫੁੱਟ 5 ਇੰਚ ਰੰਗ ਸਾਫ ਕਾਸਟ ਐਸ ਸੀ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਦੋ ਪੈਣਾ ਨੇ ਇੱਕ ਪੈਣ ਅਨ ਮੈਰਿਡ ਹੈ ਕਾਲਜ ਵਿੱਚ ਲੈਕਚਰ ਹਰ ਹੈ ਇੱਕ ਪੈਣ ਮੈਂਟਲੀ ਥੋੜਾ ਜਿਹਾ ਵੀਕ ਨੇ ਇੱਕ ਭਰਾ ਅਨ ਮੈਰਿਡ ਜੋ ਕਰਦਾ ਹੈ ਪਤਾ ਹੁਸ਼ਿਆਰ ਪਰ ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਹੈ ਲੜਕੀ ਸ਼ਰੀਰਕ ਤੌਰ ਤੇ ਥੋੜਾ ਜਿਹਾ ਭਾਰੀ ਨੇ ਪਰ ਮੰਗ ਇਹਨਾਂ ਨੂੰ ਪੈਸ ਨੂੰ ਪਰਿਵਾਰ ਤੋਂ ਲੜਕਾ ਚਾਹੀਦਾ ਹੈ ਐਸੇ ਕਾਸਟ ਨੂੰ ਪਹਿਲ ਹੈ ਲੜਕਾ ਨਮਾ ਸਾਹਿਰ ਜਲੰਧਰ ਲੁਧਿਆਣਾ ਹੁਸਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਝਾ ਤੇ ਮਾਲਵਾ ਸੰਬਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਬਰਕ ਕਰਨ ਐਨਆਰਆਈ ਤੇ ਮੈਰਿਜ ਗੁਰੂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਹਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਤ ਜੱਟ ਸਿੱਕ ਕੱਦ 5 ਫੁੱਟ 6 ਇੰਚ ਜਨਮ 1992 ਪੜਾਈ ਐਮਸੀਏ ਪਤਾ ਗੁਰਦਾਸਪੁਰ ਲੜਕੀ ਕੈਨੇਡਾ ਪੀਆਰ ਹੈ ਜੀ ਥੋੜੇ ਸਮੇਤ ਤੋ ਤਰਾਕ ਸੁਦਾ ਹੈ ਲੜਕੀ ਸੋਹਣੀ ਸੁਨਕੀ ਹੈ ਮੰਗ ਇਹਨਾਂ ਨੂੰ ਸੋਹਣਾ ਸੁਨਕਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕਾ ਕੁਵਾਰਾ ਜਨ ਤਲਾਕशुदा ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ ਇੰਡੀਆ ਵਾਲੇ ਸੰਪਰਕ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4/10/1993 ਗੱਤ 5 ਫਟ 6 ਇੰਚ ਜਨਮ ਦਾ ਸਮਾਂ 4:47 ਪੀਐਮ ਜਨਮ ਸਥਾਨ ਖੰਨਾ ਕਾਸਟ ਧੀਮਨ ਗੋਤ ਗੁੰਦੇਵ ਪੜਾਈ ਡਿਪਲੋਮਾ ਅਤੇ ਬੀਟੈਕ ਇਲੈਕਟ੍ਰੀਕਲ ਅਤੇ ਇਲੈਕਟ੍ਰੋਨਿਕ ਪਲਸ ਐਮਬੀਏ ਫਰਮ ਜੁਕੇ ਤੋਂ ਪਿਤਾ ਕਰਮ ਸਿੰਘ ਆਪਣਾ ਬਿਜ਼ਨਸ ਹੈ ਜੀ ਮਾਤਾ ਟੀਚਰ ਨੇ ਇੱਕ ਭੈਣ ਮੈਰਿਡ ਹੈ ਲੜਕਾ ਜੁਕੇ ਵਿੱਚ ਵਰਕ ਪਰਮਟ ਤੇ ਹੈ ਜੀ ਹੁਣ ਇੰਡੀਆ ਆਇਆ ਆਇਆ ਹੈ ਤੇ ਥੋੜੇ ਸਮੇਂ ਬਾਅਦ ਵਾਪਸ ਜਾਣਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਤੀਮਨ ਕਾਸਟ ਲੜਕੀ ਨੂੰ ਪਹਿਲਾ ਹੈ ਬਾਕੀ ਉੱਚ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੀਆਂ ਹਨ ਜੁਕੇ ਤੋਂ ਲੜਕੀ ਨੂੰ ਪਹਿਲ ਹੈ ਭਾਵੇਂ ਪੀਆ ਜਾਂ ਵਰਕ ਪਰਮਿਟ ਦੇ ਹੋਵੇ ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਪੜੀ ਲਿਖੀ ਹੋਵੇ ਮਾਤਾ ਪਿਤਾ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸ਼ਰਮਾ ਜਰਮਾ 25 ਦਾ 1991 ਕੱਦ 5 ਫੁੱਟ 10 ਇੰਚ ਕਾਸਟ ਬ੍ਰਾਹਮਣ ਗੋਤ ਦ੍ਰविड़ ਇੰਡੀਆ ਦਾ ਪਤਾ ਨਕੋਦਰ ਪਰਿਵਾਰ ਵਿੱਚ ਮਾਤਾ ਪਿਤਾ ਇੱਕ ਪਰਾਜ ਰੂਪ ਵਿੱਚ ਸੈਟਲ ਹੈ ਮੈਰਡ ਹੈ ਲੜਕੇ ਕੋਲ ਜ਼ਮੀਨ ਪਿੰਡ ਵਿੱਚ ਵਧੀਆ ਕਾਰ ਸਾਰਾ ਪਰਿਵਾਰ ਸੁੱਧ ਵੈਸ ਨੂੰ ਤੇ ਧਾਰਮਿਕ ਹੈ ਲੜਕਾ ਕੈਨੇਡਾ ਵਿੱਚ ਸਿਟੀਜਨ ਹੈ ਲੜਕੇ ਕੋਲ ਕੈਨੇਡਾ ਵਿੱਚ ਆਪਣਾ ਕਾਰ ਗੱਡੀ ਤੇ ਵਧੀਆ ਕੰਮਕਾਰ ਹੈ ਲੜਕਾ ਸੋਨਾ ਸੰਕਾ ਹੈ ਲੜਕਾ ਮੰਗਲਿਕ ਹੈ ਮੰਗ ਇਹਨਾਂ ਨੂੰ ਵਧੀਆ ਚੰਗੇ ਧਾਰਮਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਕਨੇਡਾ ਪ੍ਰ ਲੜਕੀ ਨੂੰ ਪਹਲ ਹੈ ਜੇ ਲੜਕੀ ਇੰਡੀਆ ਤੋਂ ਹੋਵੇ ਤਨਕੋਦਰ ਜਲੰਧਰ ਗਪੂਰਥਲਾ ਨੂੰ ਪਹਲ ਹੈ ਲੜਕੀ ਮੰਗਲਿਕ ਤੇ ਸੋਹਣੀ ਸੰਖੀ ਹੋਵੇ ਕੱਦ 5 ਫੁੱਟ 6 ਇੰਚ ਤੋਂ ਉੱਪਰ ਹੋਵੇ ਬ੍ਰਾਹਮਣ ਕਾਸਟ ਲੜਕੀ ਨੂੰ ਪਹਲ ਹੈ ਬਾਕੀ ਖੱਤਰੀ ਅਗਰਵਾਲ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਉਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1987 ਕੱਦ 5 ਫੁੱਟ 3 ਇੰਚ ਕਸਟ ਮੱਧਵੀ ਸਿੱਖ ਪੜਾਈ ਪਲਸ 2 ਡਿਪਲੋਮਾ ਆਫ ਬਿਊਟੀ ਤੇ ਆਪਣਾ ਸੈਲੂਨ ਹੈ ਪਰਿਵਾਰ ਵਿੱਚ ਪਿਤਾ ਕੁਸਵਰ ਨੇ ਮਾਤਾ ਹੁਸਵਾਇ ਬਲੇ ਇੱਕ ਪਰਾ ਦਾ ਆਪਣਾ ਬਿਜ਼ਨਸ ਹੈ ਜੀ ਇੱਕ ਪਰਾ ਕੈਨੇਡਾ ਸਿਧੀ ਜਾਣਾ ਹੈ ਪਤਾ ਕੁਪੂਸਤਲਾ ਲੜਕੀ ਸੋਣੀ ਸੁਨਖੀ ਹੈ ਮੰਗ ਇਹਨਾਂ ਨੂੰ ਲੜਕਾ ਵਧੀਆ ਧਾਰਮਿਕ ਵਿਚਾਰਾਂ ਵਾਲਾ ਚੰਗੇ ਸੁਆਦ ਦਾ ਨਸਾ ਰਹਿਤ ਚਾਹੀਦਾ ਹੈ ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ ਹੈ ਲੜਕਾ ਮੱਝ ਵੀ ਸਿੱਕ ਕਸ ਤੋਂ ਹੀ ਹੋਵੇ ਪਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 28 ਸਾਲ ਕੱਤ 5 ਫਟ 7 ਇੰਚ ਕੱਤ ਜੱਟ ਸਿੱਖ ਪਤਾ ਤਰਨਤਾਰਨ ਸਾਹਿਬ ਪੜਾਈ میٹرਿਕ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਤੇ ਇੱਕ ਭੈਣ ਮੈਰਟ ਨੇ ਲੜਕਾ ਵੈਸਵਾ ਹੈ ਜ਼ਮੀਨ ਤੋਂ ਕਿਲੇ ਲੜਕਾ ਡਰਾਈਵਰ ਦੀ ਚੌਕ ਕਰਦਾ ਹੈ ਲੜਕਾ ਤਲਾਕ ਸੁਦਾ ਹੈ ਮਾਂਗੇ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਤਲਾਕ ਸੁਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਜੱਟ ਸਿੱਖ ਕਾਸ਼ਤ ਨੂੰ ਪਿਆਰ ਹੈ ਬਾਕੀ ਉੱਚ ਕਾਸ਼ਤ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1994 ਕਾਸ਼ਤ ਜੱਟ ਸਿੱਖ ਪੜਾਈ ਅਹਿਮ ਬੀਏ ਕਦ 6 ਫੁੱਟ ਜੋਬ ਬਹਿਰੀਮ ਵਿੱਚ ਟਰਾਲਾ ਡਰਾਈਵਰ ਹੈ ਜੁਕੇ ਲਈ ਪੇਪਰ ਅਪਲਾਈ ਕੀਤੇ ਹੋਏ ਨੇ ਤਨਖਾਹ 60000 ਇੱਕ ਮਹੀਨੇ ਦੀ ਜ਼ਮੀਨ ਟਾਈ ਕਿੱਲੇ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਤੇ ਡੇਰੀ ਫਾਰਮ ਹੈ ਮਾਤਾ ਹਾਊਸ ਵਾਈਫ ਨੇ ਇੱਕ ਪਰਾਾ ਜੁਕੇ ਵਿੱਚ ਮੈਰਿਡ ਹੈ ਪਰਿਵਾਰ ਨਾਲ ਸੈਟਲ ਹੈ ਭੈਣ ਕੋਈ ਨਹੀਂ ਪਤਾ ਮਰਤਸਰ ਸਾਹਿਬ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਘਰੇ ਲੂ ਸਿੰਪਲ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਅਦਾਸ ਦੀ ਕੋਈ ਮੰਗ ਨਹੀਂ ਵਿਆਹ ਵੀ ਸਿੰਪਲ ਕਰਨਾ ਹੈ ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਲੜਕੀ ਸਿਰਫ ਪੰਜਾਬ ਅਮਰਤਸਰ ਸਾਹਿਬ ਗੁਰਦਾਸਪੁਰ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿੱਖ ਜਨਮ 9241979 ਅੱਧੇ ਪੰਜ ਫੁੱਟ 8 ਇੰਚ ਕੋਟ ਕੱਟਣਾ ਪੜਾਈ ਪਲੱਸ 2 ਲੜਕੇ ਦੀਆਂ ਦੋ ਪੈਣਾ ਨੇ ਇੱਕ ਭਰਾ ਹੈ ਸਾਰੇ ਮੈਰਿਟ ਨੇ ਲੜਤਕ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈਪੀਆਰ ਦੀ ਫਾਈਲ 6 ਮਹੀਨੇ ਬਾਅਦ ਅਪਲਾਈ ਹੋਵੇਗੀ ਲੜਕਾ ਤਲਾਕ ਸੁਦਾ ਹੈ ਦੋ ਬੱਚੇ ਨੇ ਇੱਕ 14 ਸਾਲ ਦਾ ਤੇ ਇੱਕ 7 ਸਾਲ ਦਾ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਪਾਸੇ ਤਲਾਕ ਸੁਦਾ ਹੋਵੇ ਜਿੰਨਾਂ ਕੋਲ ਬੱਚਾ ਬੇਟੀ ਹੈ ਉਹ ਵੀ ਸੰਭਰ ਕੇ ਕਰ ਸਕਦੇ ਨੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਕੈਨੇਡਾ ਨੂੰ ਪਹਿਲਾ ਹੈ ਇਸ ਨੰਬਰ ਤੇ WhatsApp ਰਾਹੀਂ ਤੁਸੀਂ ਕੈਨੇਡਾ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਏ ਸਨਜੀ ਅੱਜ ਦੇ ਕੁਝ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਿਆਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਧੰਨਵਾਦ